ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਕੁਛ ਪਿਛਲੇ ਥੋੜ੍ਹੇ ਹਫ਼ਤਿਆਂ ਤੋਂ ਆਪਾਂ ਸਾਂਝ ਪਾ ਰਹੇ ਹਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਕਿਤਾਬ ਅਸਲ ਵਿੱਦਿਆ ਦੇ ਵਿੱਚੋਂ ਅਲੱਗ-ਅਲੱਗ ਅਧਿਆਏ। ਉਹਨਾਂ ਦਾ ਸਾਂਝ ਪਾਉਣ ਦਾ ਮਕਸਦ ਵੀ ਇਹੀ ਹੈ ਕਿ ਉਹਦੇ ਵਿੱਚੋਂ ਸਾਨੂੰ ਅਲੱਗ-ਅਲੱਗ ਗੁਣਾਂ ਦੀ ਪ੍ਰੇਰਨਾ ਮਿਲਦੀ ਹੈ। ਕਿਸੇ ਦੇ ਜੀਵਨ ਦੇ ਵਿੱਚ ਕਿਸੇ ਤਰ੍ਹਾਂ ਉਹ ਗੁਣ ਪੈਦਾ ਹੋਏ, ਉਹ ਸਾਡੇ ਨਾਲ ਸਾਂਝ ਪਾ ਰਹੇ ਨੇ, ਸਾਨੂੰ ਵੀ ਉਹਨਾਂ ਤੋਂ ਪ੍ਰੇਰਨਾ ਮਿਲਦੀ ਆ। ਪਰਮੇਸ਼ਰ ਦੇ ਜੋ ਗੁਣ ਨੇ ਉਹ ਪਰਮੇਸ਼ਰ ਦੀ ਰਹਿਮਤ ਹੈ, ਪਰ ਪਰਮੇਸ਼ਰ ਜੀ ਉਹਨਾਂ ਗੁਣਾਂ ਦੇ ਲਈ ਸਾਡੇ ਲਈ ਵਿਧੀ ਬਣਾਉਂਦੇ ਨੇ। ਸਾਡੇ ਜੀਵਨ ਦੇ ਵਿੱਚ ਕੁਛ ਉਹ ਰੂਹਾਂ ਪਰਮੇਸ਼ਰ ਜੀ ਲਿਆਉਂਦੇ ਨੇ ਜਿਨ੍ਹਾਂ ਦੇ ਰਾਹੀਂ ਸਾਨੂੰ ਉਹ ਸਿੱਖਿਆ ਮਿਲਦੀ ਹੈ। ਇਹ ਸਾਡੇ ਪਿਛਲੇ ਜਨਮ ਦੇ ਕਿਸੇ ਸੰਬੰਧ ਹੁੰਦਾ ਹੈ ਜਿਹਦੇ ਕਾਰਨ ਉਹ ਰੂਹਾਂ ਸਾਡੇ ਸੰਪਰਕ ਵਿੱਚ ਆਉਂਦੀਆਂ ਨੇ, ਪਰਮੇਸ਼ਰ ਜੀ ਦੁਆਰਾ ਹੀ ਲਿਆਈਆਂ ਜਾਂਦੀਆਂ ਨੇ। ਦਾਸੀ ਇੱਕ ਛੋਟੀ ਜਿਹੀ ਆਪ ਦੇ ਨਾਲ ਘਟਨਾ ਦਾ ਵਰਣਨ ਕਰਦੀ ਹੈ, ਸਾਂਝੀ ਪਹੁੰਚ ਕਰਦੀ ਹੈ। ਜਦੋਂ ਹੁਣ ਆਹ ਪਿੱਛੇ ਜਿਹੇ ਦਾਸੀ ਭਾਰਤ ਗਈ ਸੀ ਤਾਂ ਉੱਦਾਂ ਹੀ ਘਰ ਦੇ ਵਿੱਚ ਬੈਠਿਆਂ ਕਿਸੇ ਗੱਲ ਕਰਕੇ ਹੋ ਰਿਹਾ ਸੀ ਕਿ ਵੀ ਇਹ ਇੱਦਾਂ ਕਿਉਂ ਹੋ ਰਿਹਾ। ਨਾਲ ਹੀ ਮੇਰੇ ਭਾਈ ਸਾਹਿਬ ਬੈਠੇ ਸੀ ਤਾਂ ਉਹਨਾਂ ਨੇ ਕਿਹਾ ਹੁਕਮ। ਉਹਨਾਂ ਦੇ ਇੱਕ ਹੁਕਮ, ਉਹ ਕਹਿੰਦੇ ਨਾਨਕ ਜੀ ਤਾਂ ਕਹਿੰਦੇ ਆ ਕਿ ਵੀ ਹੁਕਮ। ਭਾਵੇਂ ਦਾਸੀ ਨੂੰ ਇਸ ਗੱਲ ਦਾ ਪਤਾ ਸੀ, ਪਰ ਉਸ ਸਮੇਂ ਮਨ ਦੇ ਵਿੱਚ ਇਹ ਨਹੀਂ ਸੀ ਆ ਰਿਹਾ ਕਿ ਇਹ ਘਟਨਾ ਇਸ ਕਰਕੇ ਹੋ ਰਹੀ ਹੈ ਕਿ ਹੁਕਮ। ਪਰ ਉਹਨਾਂ ਨੇ ਉਹਨਾਂ ਰਾਹੀਂ ਜੋ ਪਰਮੇਸ਼ਰ ਜੀ ਨੇ ਇਹ ਕਹਾਇਆ ਕਿ ਨਾਨਕ ਜੀ ਕਹਿੰਦੇ ਨੇ ਹੁਕਮ, ਤਾਂ ਉਹ ਹੁਣ ਮਨ ਦੇ ਵਿੱਚ ਇੰਨੀ ਗਹਿਰੀ ਛਾਪ ਛੱਡ ਗਿਆ। ਜਦੋਂ ਕੁਛ ਮਨ ਦੇ ਵਿੱਚ ਹੁੰਦਾ ਕਿ ਇਹ ਇਸ ਤਰ੍ਹਾਂ ਹੋ ਗਿਆ, ਕਿ ਮਨ 'ਚ ਕਿੰਤੂ ਪਰੰਤੂ ਆਉਂਦਾ, ਤਾਂ ਉਸੇ ਸਮੇਂ ਮਨ ਦੇ ਵਿੱਚ ਆ ਜਾਂਦਾ ਕਿ ਨਾਨਕ ਜੀ ਕਹਿੰਦੇ ਹੁਕਮ, ਭਾਈ ਸਾਹਿਬ ਨੇ ਯਾਦ ਦਿਲਾਇਆ ਸੀ। ਪਤਾ ਨਹੀਂ ਹੁੰਦਾ ਪਰਮੇਸ਼ਰ ਜੀ ਨੇ ਕਿਹੜੀ ਰੂਹ ਦੇ ਰਾਹੀਂ ਸਾਡੇ ਅੱਗੇ ਕਿਹੜਾ ਗੁਣ ਲੈ ਆਉਣਾ, ਸਾਨੂੰ ਕਿਹਦੇ ਰਾਹੀਂ ਕਿਸ ਤਰ੍ਹਾਂ ਪ੍ਰੇਰਨਾ ਦਿਵਾਉਣੀ ਆ। ਕਿਸੇ ਦਾ ਕੁਛ ਕਿਸੇ ਦਾ ਕੁਛ ਨਹੀਂ ਪਤਾ ਹੁੰਦਾ। ਇਸੇ ਕਰਕੇ ਕਹਿੰਦੇ ਨੇ ਵੀ ਸੰਗਤ ਦੀ ਰੰਗਤ। ਫਿਰ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸੇ ਨੂੰ ਪਰਮੇਸ਼ਰ ਜੀ ਨੇ ਜ਼ਰੀਆ ਬਣਾ ਦੇਣਾ।
ਖੈਰ ਹਾਂਜੀ ਸੰਗਤ ਜੀ, ਕਾਫੀ ਦਿਨਾਂ ਤੋਂ ਆਪਾਂ ਨੇ ਹੁਣ ਜਿਸ ਤਰ੍ਹਾਂ ਨਿਰੋਲ ਗੁਰਬਾਣੀ ਦੀ ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚੈਨਲ 'ਤੇ ਸਾਂਝ ਪਾ ਰਹੇ ਹਾਂ, ਅਤੇ ਇਸ ਜੋ ਰੱਬ ਦੀ ਬਾਤ ਹੈ ਇਹਦੇ 'ਤੇ ਆਪਾਂ ਹੋਰ ਵਿਚਾਰਾਂ, ਪਰਮੇਸ਼ਰ ਦੇ ਦਰ ਘਰ ਦੀਆਂ ਗੱਲਾਂ ਜਾਂ ਸਾਨੂੰ ਕੋਈ ਪ੍ਰੇਰਨਾ ਮਿਲਦੀ ਆ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਅੱਜ ਅਸੀਂ ਕਾਫੀ ਦਿਨਾਂ ਬਾਅਦ ਗੁਰਬਾਣੀ ਦੀ ਤੁਕ ਦੀ ਵਿਚਾਰ ਕਰਦੇ ਹਾਂ ਜੀ। ਪਾਤਸ਼ਾਹ ਜੀ ਦੀ ਗੁਰਬਾਣੀ ਦੀ ਤੁਕ ਹੈ, ਪਰਮੇਸ਼ਰ ਕੈ ਦੁਆਰੈ ਜੇ ਹੋਏ ਬਤੀਤੈ, ਸੋ ਨਾਨਕ ਆਖ ਸੁਣਾਵੈ। ਭਗਤ ਜਨਾਂ ਕੋ ਸਦਾ ਆਨੰਦ ਹੈ, ਹਰ ਕੀਰਤਨ ਗਾਏ ਬਿਗਸਾਵੈ। ਪਾਤਸ਼ਾਹ ਕਹਿੰਦੇ ਨੇ ਕਿ ਪਾਤਸ਼ਾਹ ਸਾਡੇ ਨਾਲ ਪਰਮੇਸ਼ਰ ਦੇ ਦਰ ਘਰ ਦੀ ਗੱਲ ਸਾਂਝੀ ਕਰ ਰਹੇ ਨੇ। ਕਿਸੇ ਦੇ ਘਰ ਦੀ ਗੱਲ ਦਾ ਕਿਹਨੂੰ ਪਤਾ ਹੁੰਦਾ? ਜਿਹਦਾ ਉਸ ਘਰ ਵਿੱਚ ਆਉਣ ਜਾਣ ਆ, ਜਿਸ ਦੀ ਉਸ ਘਰ ਵਿੱਚ ਸਾਂਝ ਆ, ਜਿਸ ਨੂੰ ਉਸ ਘਰ ਦੇ ਫਿਰ ਨਿਯਮ ਪਤਾ ਲੱਗ ਜਾਂਦੇ ਨੇ। ਫਿਰ ਪਾਤਸ਼ਾਹ ਤੇ ਪਰਮੇਸ਼ਰ ਦੇ ਘਰ ਦੇ ਸਭ ਨਿਯਮ ਜਾਣਦੇ ਨੇ। ਉਹ ਸਾਨੂੰ ਦੱਸਦੇ ਨੇ ਕਿ ਜੋ ਪਰਮੇਸ਼ਰ ਦੇ ਘਰ ਬਤੀਤ ਹੁੰਦੀਆਂ ਨੇ ਗੱਲਾਂ, ਜੋ ਵਾਪਰਦਾ ਹੈ ਉਹੀ ਸੁਣਾ ਰਹੇ ਨੇ ਸਾਨੂੰ, ਤਾਂ ਕਿ ਸਾਨੂੰ ਵੀ ਪਤਾ ਲੱਗ ਜਾਏ ਕਿ ਕੀ ਹੁੰਦਾ ਹੈ। ਉਹ ਕਹਿੰਦੇ ਜਿਹੜੇ ਭਗਤ ਜਨ ਨੇ ਉਹ ਸਦਾ ਆਨੰਦ ਵਿੱਚ ਰਹਿੰਦੇ ਨੇ। ਇਹ ਪਰਮੇਸ਼ਰ ਦੇ ਦਰ ਦੀ ਸਾਨੂੰ ਘਰ ਦੀ ਜਾਣਕਾਰੀ ਦੇ ਰਹੇ ਨੇ ਕਿ ਜਿਹੜੇ ਪਰਮੇਸ਼ਰ ਦੇ ਭਗਤ ਨੇ ਉਹ ਸਦਾ ਆਨੰਦ ਵਿੱਚ ਰਹਿੰਦੇ ਨੇ। ਆਨੰਦ ਕਿੱਥੋਂ ਆਉਂਦਾ? ਪਰਮੇਸ਼ਰ ਤੋਂ। ਕਿਉਂ ਆਨੰਦ ਵਿੱਚ ਰਹਿੰਦੇ ਨੇ? ਕਿਉਂਕਿ ਉਹ ਸਦਾ ਪਰਮੇਸ਼ਰ ਦੀ ਕੀਰਤੀ ਕਰਦੇ ਨੇ, ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਉਹ ਗੁਣਾਂ ਦੇ ਸਦਕਾ ਫਿਰ ਉਹ ਸਦਾ ਵਿਕਸਦੇ ਨੇ, ਸਦਾ ਵਿਕਾਸ ਵਿੱਚ ਰਹਿੰਦੇ ਨੇ, ਖੁਸ਼ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ, ਕਿਉਂਕਿ ਉਹ ਪਰਮੇਸ਼ਰ ਆਪ ਪਰਮਾਨੰਦ ਹੈ, ਪਰਮ ਆਨੰਦ ਦਾ ਸੋਮਾ ਹੈ, ਜਿਹਦੇ ਕੋਲ ਆਨੰਦ ਕਦੇ ਖਤਮ ਨਹੀਂ ਹੁੰਦਾ। ਉੱਥੋਂ ਹੀ ਸਾਡੇ ਕੋਲ ਵੰਡਿਆ ਜਾ ਰਿਹਾ ਹੈ। ਗੁਣ ਕਹਿ ਗੁਣੀ ਸਮਾਵਣਿਆ, ਗੁਣ ਪਰਮੇਸ਼ਰ ਦੀ ਸਿਫਤ ਸਲਾਹ। ਜਦੋਂ ਅਸੀਂ ਸਿਫਤ ਸਲਾਹ ਕਰਦੇ ਹਾਂ, ਉਹਦੀ ਕੀਰਤੀ ਗਾਉਂਦੇ ਹਾਂ, ਉਹ ਸਾਡੇ 'ਤੇ ਤਰੁੱਠ ਜਾਂਦਾ, ਸਾਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਆ। ਉਹ ਖੁਸ਼ੀ ਉਹ ਹੈ ਜੋ ਖਤਮ ਹੋ ਜਾਂਦੀ ਆ, ਪਰ ਆਨੰਦ ਉਹ ਜੋ ਸਦਾ ਰਹਿੰਦਾ ਹੈ। ਜੇ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਵੀ ਸਾਨੂੰ ਵੀ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਆ ਜੇ ਅਸੀਂ ਆਨੰਦ ਲੈਣਾ ਚਾਹੁੰਦੇ ਹਾਂ, ਵਿਕਾਸ ਲੈਣਾ ਚਾਹੁੰਦੇ ਹਾਂ। ਭਗਤ ਜਨ ਉਹਦੀ ਸਿਫਤ ਸਲਾਹ, ਉਹਦੀ ਕੀਰਤੀ ਦੇ ਸਦਕਾ ਹੀ ਹਮੇਸ਼ਾ ਵਿਕਾਸ 'ਚ ਰਹਿੰਦੇ ਨੇ, ਨਿਸ਼ਚਿੰਤ ਰਹਿੰਦੇ ਨੇ। ਆਓ ਸੰਗਤ ਜੀ, ਆਪਾਂ ਵੀ ਪਾਤਸ਼ਾਹ ਜੀ ਦਾ ਇਹ ਉਪਦੇਸ਼ ਸੁਣੀਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਅਪਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।